Audio Jungle.
ਹਾਂਜੀ, ਸਵਾਗਤ ਹੈ ਤੁਹਾਡੇ Vlog-7 ਦੇ ਵਿੱਚ। ਸਵੇਰੇ ਸਵੇਰੇ ਕੋਟ ਪਾ ਕੇ ਰੈਡੀ ਆ ਜੀ, ਪੱਗ ਬੰਨ੍ਹ ਕੇ। ਬਾਬੇ ਸਾਈਂ ਕੱਢਣੇ ਆ ਚੌਲ ਆਪਾਂ ਅੱਜ। ਤੇ ਪਤਾ ਰੈਡੀ ਆਂਗੇ, ਡੈਡੀ ਹੋਰੀ ਲੈ ਕੇ ਗੱਟਾ, ਚਾਚੇ ਹੋਰੀ ਬਾਗੇ ਚੌਲਾਂ ਦਾ। ਤੇ ਜਾ ਕਰਕੇ ਥੋੜ੍ਹਾ ਆਪਾਂ ਘਰੇ ਆਂਗੇ, ਫਿਰ ਚੱਲਦੇ ਬਾਬੇ ਸਾਈਂ, ਦਿਖਾਉਣਾ ਤੁਹਾਨੂੰ ਮਾਹੌਲ ਬਾਬੇ ਸਾਈਂ ਦਾ। ਪੱਗ ਸੈੱਟ ਆ ਵੈਸੇ ਤਾਂ, ਓਕੇ ਆ ਪੱਗ ਤਾਂ। ਹੁਣ ਜਾ।
Audio Jungle. Audio Jungle.
ਲੋ ਜੀ, ਬਾਬੇ ਸਾਈਂ ਪਹੁੰਚ ਗਏ ਆ, ਮੱਥਾ ਟੇਕ ਲਈਏ। ਤੇ ਦੇਖ ਸਕਦੇ ਹੋ ਬਾਬਾ ਸਾਈਂ। ਚੌਲ ਕੱਢਣ ਲੱਗ ਗਏ ਜੀ। ਲੋ ਜੀ, ਇੱਧਰ ਸਾਡਾ ਵੀਰ ਕਰਨੀ ਤੇ ਇੱਕ ਦੇਗਾ ਆਪਾਂ ਕੱਢਤਾ ਤੇ ਇੱਕ ਆ ਸੀਗਾ ਚੌਲਾਂ ਦਾ, ਇੱਕ ਉਹ ਨਿਕਲੀ ਜਾਂਦਾ ਗਾ। ਆ ਇੱਧਰ ਡੈਡੀ ਫਿਰਦਾ, ਚੌਲ ਨਿਕਲ ਰਹੇ। ਇੱਧਰ ਆਪਣੇ ਸੇਵਾਦਾਰ ਪਿਆਰ ਸਿੰਘ ਲਾਡੀ ਜੀ, ਬਲਵੀਰ ਜੀ। ਸਾਰੇ ਸੇਵਾਦਾਰ ਮੌਜੂਦ। ਕੀ ਹੋ ਗਿਆ ਭਾਜੀ? ਕਾਹਦੇ ਹੈ? ਅੱਗੇ ਵੀ ਨਵੀਆਂ ਨਵੀਆਂ ਚੀਜ਼ਾਂ ਨਾਲ। ਗੱਗੂ, ਹਾਈ ਕਰ ਦੇ ਵਲੌਗ ਚ ਆਪਣੇ ਚ।
ਆਏ ਆ। ਚਲੋ ਹੁਣ ਹੌਲੀ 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 ਕੁਛ ਨਾ ਕੁਛ। ਹੁਣ ਤਾਂ ਜਮੀ ਦੇਖਣਾ ਹਟ ਗਿਆ।
ਬਸ ਓਏ, ਇਹਦਾ ਇਹਦੇ ਉੱਤੇ ਰੱਖ ਦੇ। ਕਿਹੜਾ ਹੈ ਆਈਫੋਨ?
ਆਈਫੋਨ ਹੈ।
ਸਾਡਾ
ਇੱਧਰ ਬਾਈ ਨੇ, ਰਾਜੇ ਨੇ ਸਾਡੇ ਨੇ ਚੌਲ ਕੱਢੇ ਨੇ ਤਰੀ ਵਾਲੇ।
ਤਰੀ ਵਾਲੇ ਚੌਲ
ਹੁਣ ਇੱਧਰ ਕੱਢ ਰਹੇ ਇਹਨਾਂ ਨੂੰ ਅੱਡ।
ਹੁਣ ਪੁਣ ਰਿਹਾ ਉਹਨਾਂ ਨੂੰ। ਆਹ ਮੁੰਡਾ ਆਹ ਮੁੰਡਾ।
ਹੁਣ ਕਰਿਆ।
ਆ ਟੋਪੀ ਜਿਹੀ ਵਾਲਾ।
ਚੌਲ ਕਢਾਉਣ ਲਈ ਸੰਪਰਕ ਕਰੋ।
ਤਰੀ ਵਾਲੇ,
ਸੰਪਰਕ ਕਰੋ, ਨੰਬਰ ਬੋਲਦੇ ਰਹਿੰਦੇ ਆ ਉਹਦਾ।
ਬੋਲੀ ਬਾਈ, ਨੰਬਰ ਬੋਲ ਦੇ
ਤਰੀ ਵਾਲੇ ਚੌਲ।
ਕਿਸੇ ਵੀ ਪ੍ਰੋਗਰਾਮਾਂ ਵਾਸਤੇ ਤੁਸੀਂ ਕਦੋਂ ਵੀ ਸੰਪਰਕ ਕਰ ਸਕਦੇ ਹੋ।
ਆਪਦਾ। ਮੈਂ ਗੱਪ ਨਹੀਂ ਮਾਰਦਾ, ਤੈਨੂੰ ਆਉਣਗੇ ਫਿਰ ਕੰਟੈਕਟ ਉਹ ਕਰਿਆ ਕਰਨਗੇ ਤੈਨੂੰ ਫੋਨ।
ਅਸੀਂ ਇਹ ਨੰਬਰ ਬਾਈ ਇਹਦਾ ਰਾਜੇ ਦਾ ਡਿਸਕ੍ਰਿਪਸ਼ਨ 'ਚ ਪਾ ਦਾਂਗੇ ਤੇ ਕਿਸੇ ਨੇ
ਇਹ ਨਹੀਂ ਹੈਗਾ ਜਿਹੜੇ ਆਰਡਰ ਕਰੋ
ਹਾਂ,
ਵੀ ਤਰੀ ਵਾਲੇ ਚੌਲ ਬਣਵਾਉਣੇ ਹੁਣ ਬਾਈ ਨੂੰ ਸੰਪਰਕ ਕਰੋ।
ਹੁਣ ਇੱਧਰ ਕੱਢੀ ਜਾਂਦਾ ਅੱਡ।
ਇਧਰ ਬਾਈ ਲੰਬੂ ਡਾਕਟਰ ਲੱਗ ਗਿਆ ਚੌਲਾਂ ਨੂੰ ਵਾੜ ਦੇਣ, ਪੀਣੀ ਉਹਨਾਂ ਨੂੰ।
ਟੀਕਾ ਲਾ ਕੇ, ਟੀਕਾ ਲਾ ਕੇ, ਉਹ ਟੀਕਾ ਲਾ ਕੇ, ਟੀਕਾ ਲਾ ਕੇ।
ਮਿੱਠਾ ਵੀ ਨਹੀਂ ਪਾਇਆ ਹਜੇ।
ਮਿੱਠਾ ਬਾਅਦ ਚ ਪਾਊਗਾ।
ਸ਼ੂਗਰ ਫਰੀ ਚੌਲ ਨੇ।
ਖੰਡ ਧੋ ਕੇ ਪਾਊਗਾ,
ਹਾਂ, ਉਧਰ ਗੋਗੋ ਹਰੀ,
ਖੰਡ ਧੋ ਕੇ ਪਾਊਗਾ।
ਗੋਗੋ ਹਰੀ ਚੌਲ ਵਰਤਾਈ ਜਾਂਦੇ।
ਗੱਗੂ ਕੋਲੇ ਜਾ, ਗੱਗੂ ਕੋਲੇ।
ਤੂੰ ਕਬੱਡੀ ਓਏ ਗੋਗੂ ਟਾਟਾ ਓਏ, ਕਿੱਥੇ ਬਿਠਾਇਆ?
ਗੋਗੂ ਦਾ ਪਾ ਕੇ ਤੇ ਤੇ ਕਿੱਦਾਂ ਓਏ ਹੈ, ਇਹਦਾ ਕੀ ਹੁੰਦਾ?
ਉਹ ਤੂੰ ਵੀਡੀਓ ਬਣਾਉਂਦਾ ਓਏ।
ਗੋਗੂ ਵੀਰ ਸਾਡਾ।
ਗੋਗੂ ਬੋਲ ਮਾਰਦੇ, ਗੋਗੂ ਕੀ ਹਾਲ ਹੈ?
ਗੋਗੂ ਕਹੀਂ ਸਾਡੇ ਚੈਨਲ ਨੂੰ ਲਾਈਕ, ਮੱਥਾ ਤਾਂ ਟੇਕ ਲੈਣਗੇ।
ਜਾ ਯਾਰ, ਮੱਥਾ ਤੇ ਕਰਾਉਂਦੇ ਕਿਆ ਬਾਤ ਉਹ ਕਰੀ ਜਾਂਦੇ ਜੀ।
ਗੋਗੂ, ਇੱਕ ਵਾਰ ਕਹੀਂ ਕਿ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ।
ਕਿਵੇਂ?
Like, share, subscribe.
ਲਾਕ ਲਈ ਸ਼ੇਅਰ ਕਰੋ,
Share, ਹਾਂ, ਸਬਸਕ੍ਰਾਈਬ,
ਇਹਨੂੰ ਆਪ ਨੂੰ ਸ਼ੇਅਰ ਨਹੀਂ ਕਰੇਗਾ,
ਕਰੋ
ਸਬਸਕ੍ਰਾਈਬ
ਇਹ ਤਾਂ ਕਰਿਆ ਨਹੀਂਗਾ ਇਹਦੇ ਯਾਰ।
ਕਰੇ
ਕਰੇ, ਸਬਸਕ੍ਰਾਈਬ ਕਰੋ।
ਕਰਤਾ ਮੈਂ ਜੇ ਤੇ ਮੈਂ ਆਖਿਆ ਉਹ ਕਰਤਾ ਪਤਾ
ਕੀ ਕਰਦੇ?
ਤੇਰਾ ਵੀ ਮੈਂ ਆਖਿਆ
ਕੀ ਕਿਹਾ ਤੂੰ ਮੈਨੂੰ?
ਅੱਛਾ ਤੇ ਅੱਧਾ ਖਾਣਾ
ਇੱਧਰ ਤਾਂ ਕਰ।
ਲੈ,
ਫੋਟੋ ਨਾ ਹੁੰਦੀ ਸੀ
ਫੋਟੋ ਤਾਂ ਤੇਰੀ ਆਉਂਦੀ ਸੀ।
ਇਹ ਹੁੰਦੀ ਸੀ ਉਹ ਸਾਡੇ ਚੱਲਦੇ ਨੇ ਫੇਰ
ਸਾਰਿਆਂ ਦੀ ਬਣਾ ਉਧਰ ਬਾਬੇ ਸਿੰਘ ਦੀ ਬਣਾ ਲਿਆ।
ਬਾਬੇ ਸਿੰਘ ਦੀ ਤਾਂ ਬਣਾਤੀ ਮੈਂ।
ਪਰ ਬਾਬੇ ਸਿੰਘ ਨੇ ਬਣਾ ਕੇ ਲਿਆ।
ਤੂੰ ਕਹਿ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ।
ਆ ਤੇ ਬਾਬੇ ਸਿੰਘ ਉਹ ਬਣਾ ਕੇ ਲਿਆ ਯਾਰ।
ਐਂ ਕਹਿੰਦੇ ਲੋਕ ਹੁਣ ਮੱਥਾ ਟੇਕਣ ਆ ਰਹੇ ਆ, ਚੌਲ ਖਾ ਚੌਲ ਖਾਈ।
ਤੂੰ ਐ ਬੋਲ ਕੇ ਚੌਲ ਖਾ ਜੀ, ਐ ਚ ਬੋਲਦੇ ਉਹ ਫੇਰ ਆਉਣਗੇ, ਇਹ ਚ ਬੋਲਦੇ।
ਚੌਲ ਰੈਡੀ ਨੇ ਜੀ। ਦੋ ਡੇਗੇ ਹੋਰ ਕੱਢਣੇ ਆ, ਉਹ ਕੱਢ ਕੇ ਫੇਰ ਦਿਖਾਉਣੇ ਤੁਹਾਨੂੰ। ਲਓ ਜੀ, ਚੌਲ ਆਪਣੇ ਸਾਰੇ ਲੱਗ ਚੁੱਕੇ ਆ, ਬਸ ਇੱਕ ਅੱਧੀ ਕੁਆਲਿਟੀ ਰਹਿ ਗਈ।
ਚਲੋ ਰੇ ਬਣਾਉਣ ਲੱਗ
ਇੱਧਰ ਭਾਂਡਿਆਂ ਦੀ ਸਫਾਈ ਹੋ ਰਹੀ ਹੈ, ਬਸ
ਦੇਖਾ ਮਰਜ਼ੀ ਦਾ ਉਹ ਕਰਾ ਉੱਧਰ ਤਾਂ ਦੇਖ, ਉਹ ਵੀ ਦੇਖਾ ਦੇਖ ਕਰਾਹਾ ਮਾਂਜੀ ਜਾਂਦਾ।
ਝਾੜੂ ਲਾ ਰਹੇ ਸਾਰੇ।
ਗਰੁੱਪ ਚ ਪਾ ਲਓ ਬਈ ਫੋਟੋ।
ਗਰੁੱਪ 'ਚ ਕਾਹਦੇ ਚ ਕਿਹੜੇ ਗਰੁੱਪ 'ਚ ਪਾਉਣੇ ਫਿਰ ਤੁਹਾਨੂੰ ਉਹਦੇ ਫੋਟੋ?
ਔਰ ਹਜਾ ਆਪ
ਚੌਲ ਦਿਓ।
ਗਰਮ ਨੂੰ।
ਹਾਂਜੀ,
ਇਹ ਤੱਤਾ ਪਾਣੀ ਮਾਰਾਂਗੇ ਮੈਂ ਇੱਕ ਦਰਦ ਹੋਣ ਲੱਗਾ ਚਾਚੇ ਨੂੰ ਕਹਦਾ ਮੈਂ, ਚਾਚਾ
ਆ ਬਾਬਾ ਸਾਈਂ ਆ ਜੀ ਸਾਡਾ, ਦੇਖ ਸਕਦੇ ਹੋ ਤੁਸੀਂ।
ਅਰੇ ਮਨੇ ਮੜਾ ਰੋੜਾ ਅਰੇ ਚਾਚੇ ਨੂੰ ਕਹਿੰਦਾ ਯਾਰ ਮੇਰਾ ਉਹ ਛਾਤੀ ਤੇ ਦਰਦ ਹੋਣ ਲੱਗ ਗਿਆ ਯਾਰ।
ਬਲੌਗ ਨੂੰ ਆਪਣੇ ਨੂੰ ਕਰ ਦਿਓ ਲਾਈਕ, ਤੁਹਾਨੂੰ ਚੰਗੇ ਲੱਗਦੇ ਨੇ ਬਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸ਼ੇਅਰ ਵੀ ਕਰ ਦਿਆ ਕਰੋ। ਇੱਧਰ ਗੋਗੂ ਵੀਰ ਸਾਡਾ।
ਉਹ ਫਿਰਦੇ ਬਾਕੀ ਪਲੇਅਰ।
ਅੱਜ ਵਾਖਣ ਗਏ, ਚੌਲ ਖਾ ਜਾਓ।
ਗੋਗੂ ਬੋਲ ਮਾਰਿਆ ਕਰ, ਬੋਲ ਮਾਰ ਕੇ ਨਹੀਂ ਸਰਦਾ ਹੈਗਾ ਤੂੰ।
ਉਹ ਕਹਿੰਦਾ ਇੱਕ ਵਾਰ ਕੱਢੀ, ਇੱਕ ਵਾਰ ਕੱਢੀ।
ਜਵਾਕਾਂ ਬਣੀ ਨਹੀਂ ਕਰਨਾ ਹੈਗਾ। ਸੱਚੀ ਗੱਲ ਬਈ, ਸੱਚੀ ਗੱਲ।
ਅਸੀਂ ਕਹਿੰਦਾ ਠੀਕ ਆ ਲੇਟ।
ਇੱਧਰ ਗੋਗੂ ਬਾਈ,
ਆ ਦੇਖੋ ਬੱਚੇ ਚੌਲ ਖਾਣ ਆਏ ਹੈਗੇ, ਆਪਣਾ ਗੁੱਗੂ ਸੇਵਾਦਾਰ ਚੌਲ ਵਰਤਾ ਰਿਹਾ।
ਅੱਛਾ, ਉਹ ਕੱਢਣੇ ਕੀ ਕੱਢ ਰਿਹਾ ਯਾਰ? ਕੀ ਕੱਢ ਯਾਰ ਗੋਗੂ ਯਾਰ?
ਉਧਰ ਪੰਡਤ ਜੀ ਚੌਲ ਖਾਣ ਆਏ ਹੈਗੇ, ਮੈਂਬਰ ਸਾਹਿਬ।
ਇੱਧਰ ਸਾਡੇ ਜਵਾਕ ਪਹੁੰਚੇ ਹੋਏ ਨੇ ਚੌਲ ਖਾਣ। ਚਾਹ ਕਰਿਆ ਇਹ ਉਹ ਪਿੱਛੇ ਜਾ ਰਿਹਾ।
ਬਲੌਗਰ ਹੈ ਇਹ ਬਾਈ, ਇਹਦਾ ਸਬਸਕ੍ਰਾਈਬ ਕਰੋ ਚੈਨਲ। ਕੀ ਨਾ ਆਪਣੇ ਚੈਨਲ ਦਾ?
ਨਵੀਂ ਬਲੌਗਰ, ਠੀਕ ਆ।
ਨਵੀਂ ਵਲੌਗਰ, ਠੀਕ ਹੈ।
ਨਵੀਂ ਬਲੌਗਰ
ਇੰਸਟਾਗ੍ਰਾਮ ਉਹ ਤੇ ਹੁੰਦਾ, YouTube ਤੇ।
ਪੀਤੀ ਕਹਿੰਦਾ ਮੈਂ ਹੀ ਦੇਖਦਾ ਤੇਰੇ ਵਲੌਗ ਤਾਂ ਪੀਤੀ।
ਹਾਂ, ਪੀਤੀ ਕਹਿੰਦਾ ਅਸੀਂ ਦੇਖਦੇ ਆ ਵਲੌਗਰ,
ਇੱਧਰ ਕਰਨੀ ਵੀਰ ਸਾਡਾ।
ਪੀਤੀ ਕਹਿੰਦਾ ਸਾਡੇ ਕੱਟੇ ਦਾ ਵਲੌਗ ਪਾਉਣਾਗਾ ਵੀ ਸੇਲ ਤੇ ਹੈਗਾ।
ਕਿਹੜੇ ਖੱਟੇ ਦਾ ਪਾਉਣਾਗਾ?
ਹੋਰ
ਕਦੇ 500 ਰੁਪਇਆ ਲਵਾਂਗੇ, ਇਹਦੇ ਪ੍ਰਮੋਸ਼ਨ ਕਰ ਦਾਂਗੇ।
ਕਹਿੰਦਾ ਮੇਰੇ ਕੱਟੇ ਦਾ ਪਾਇਓ ਵਲੌਗ।
ਲੈ
ਕੱਟੇ ਦਾ ਬਲੌਗ ਪਾ ਦਾਂਗੇ ਇਹਦੇ ਤੇਰੇ ਦਾ।
ਬੁਲਟ ਦੇ ਦੇ ਤੈਨੂੰ।
ਆਪਾਂ ਲਾਤੇ ਸਾਰੇ ਬਾਬੇ ਦੇ ਵਰਤੇ ਗਏ ਨੇਗੇ। ਸਾਰੇ ਸੇਵਾਦਾਰ ਸਾਡੇ ਜਾ ਰਹੇ ਨੇ ਹੁਣ ਦੇ ਘਰੋਂ ਘਰੀ। ਤੁਹਾਨੂੰ ਬਾਬਾ ਸਾਈਂ ਦਿਖਾ ਦਿੰਦੇ ਸਾਡਾ ਸਾਰਾ, ਚੈੱਕ ਕਰ ਸਕਦੇ ਹੋ ਸਾਰਾ ਸਾਡਾ ਬਾਬਾ ਸਾਈਂ। ਵੈਸੇ ਤਾਂ ਤੁਸੀਂ ਦੇਖਿਆ ਹੋਊਗਾ। ਇੱਧਰ ਫੈਨ ਪਹੁੰਚ ਰਹੇ ਨੇ ਸਾਡੇ, ਦੂਰੋਂ ਦੂਰੋਂ ਫੈਨ ਪਹੁੰਚੇ ਨੇਗੇ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਕਹਿ ਬਾਈ।
ਲਾਈਕ ਸਬਸਕ੍ਰਾਈਬ ਕਰ ਦਿਓ ਬਈ।
ਹਾਂਜੀ, ਵੈਰੀ ਗੁੱਡ। ਜਾ ਮੱਥਾ ਟੇਕਿਆ, ਹੁਣ ਚੌਲ ਤਾਂ ਲੱਗ ਗਏ ਯਾਰ। ਤੇ ਤੁਹਾਨੂੰ ਦਿਖਾਵਾਂਗੇ ਸਾਡਾ ਬਾਬਾ ਸਾਈਂ ਸਾਰਾ। ਜੇ ਤੁਹਾਨੂੰ ਬਲੌਗ ਸਾਡੇ ਚੰਗੇ ਲੱਗਦੇ ਆ ਤਾਂ ਬਲੌਗ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਉਧਰ ਸਾਡਾ ਵੀਰ ਕਰਨੀ ਆਪਦੇ ਬੂਟ ਲਾ ਰਿਹਾ ਮੱਥਾ ਟੇਕਣ ਨੂੰ।
ਲਾ ਕੇ ਮੱਥਾ ਟੇਕ ਕੇ ਆਉਂਦੇ ਆ ਅੰਦਰ।
ਆਪਾਂ ਤਾਂ ਪਹਿਲਾਂ ਹੀ ਟੇਕੇ ਆਏ ਸੀਗੇ।
ਅਸੀਂ ਜਾਂਦੇ ਆ ਮੱਥਾ ਟੇਕਣ ਬਾਬਾ।
ਤੁਹਾਨੂੰ ਦਿਖਾ ਦਿੰਦੇ ਅੰਦਰੋਂ ਬਾਬਾ ਸਾਈਂ ਸਾਡੀ ਜੋਤ। ਤੁਹਾਨੂੰ ਕਰਾ ਦਿੰਦੇ ਆ ਦਰਸ਼ਨ। ਲਓ ਜੀ, ਤੁਹਾਨੂੰ ਦਿਖਾਈਏ ਇੱਧਰ ਸਾਡੇ ਬਾਬਾ ਸਾਈਂ। ਅੰਦਰ ਬਣਾਇਆ ਸਕੈਚ ਕਿਸੇ ਨੇ ਬਾਬੇ ਦਾ, ਦੇਖ ਸਕਦੇ ਹੋ ਤੁਸੀਂ। ਓਕੇ ਜੀ, ਕਰ ਦਿਓ ਜੀ ਬੰਦ। ਲਓ ਜੀ, ਇਹ ਸੀ ਅੱਜ ਸਾਡਾ ਇੰਨਾ ਕੁ ਬਲੌਗ। ਬਾਕੀ ਤੁਹਾਨੂੰ ਫੇਰ ਦਿਖਾਵਾਂਗੇ ਅੱਗੇ ਕੀ ਹੁੰਦਾ ਦਾ। ਇਹ ਲੱਗਦੀ ਨਹੀਂ ਹੈਗੀ।
ਨਾ ਲੱਗੂਗੀ।
ਓਕੇ ਜੀ।
Audio Jungle.
ਹੌਲੀ ਹੋ ਜਮਾ ਹੌਲੀ।
ਤੁਰਦਾ ਹੀ ਇਹ।
Audio Jungle.
ਗਾਹਕ ਬਣਾ ਤੂੰ ਨਹੀਂ ਲੰਘ ਗਿਆ।
Audio Jungle.
ਤੇ ਕਹਿ ਲੋ ਜਿੰਨੇ ਕੰਮ ਤੇ ਕਹਿ ਲੋ।
ਹੌਲੀ ਹੌਲੀ।
Audio Jungle.
ਇੱਧਰ ਕਰਨੀ ਵੀ ਹੋਈ ਸੀ, ਜਾ ਰਹੇ ਹਾਂ ਘਰ ਨੂੰ ਸਾਰੇ।
ਪਾਲਾ ਵੀ ਲੱਗਦਾ ਹੈ।
ਪਾਲਾ ਤਾਂ ਲੱਗ ਰਿਹਾ, ਥੋੜਾ ਥੋੜਾ ਪਾਲਾ ਲੱਗ ਰਿਹਾ ਸਾਨੂੰ।
ਸਕੂਲ ਵਾਲੇ ਬੱਚੇ ਆ ਵਾਗੇ ਚੌਲ ਖਾ ਕੇ ਸਾਡੇ।
ਸਾਰੇ ਬੱਚੇ ਜਾ ਰਹੇ ਨੇ ਘਰ ਨੂੰ ਆਪਦੇ ਆਪਦੇ।
ਹਾਂ, ਸਕੂਲ ਓਏ।
ਦਿਖਾਵਾਂਗੇ ਤੁਹਾਨੂੰ ਘਰੇ ਜਾ ਕੇ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਲੋ ਜੀ, ਖੇਤ ਜਾਂਦੇ ਹੈਗੇ, ਚਾਹ ਫੜਾ ਕੇ ਆਉਣੇ ਆ ਹੁਣ ਤੁਹਾਨੂੰ ਖੇਤ ਅੱਜ ਸਾਡਾ। ਲਿਆ ਅੰਮੀ।
ਠੀਕ ਹੈ ਭਾਈ।
ਓਕੇ।
ਕੀ ਤੋਂ ਫਿਰ ਹਮ ਆਪਦੀ ਰੀਲ ਬਣਾਈ ਸੀ ਮੇਰੀ।
Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle.
ਜੀ, ਖੇਤ ਪਹੁੰਚ ਚੁੱਕੇ ਹਾਂ ਚਾਹ ਲੈ ਕੇ।
ਚਾਹ ਪੀ ਲਓ।
ਖੇਤ ਦਿਖਾ ਦਿੰਦੇ ਹਾਂ ਤੁਹਾਨੂੰ ਸਾਡਾ ਖਾਲੇ ਖਾਲ। ਚਾਹ ਪਿਆ ਕੇ ਫਿਰ ਚੱਲਾਂਗੇ ਤੇ ਵਲੌਗ ਨੂੰ ਕਰਦੇ ਆਪਾਂ ਐਂਡ।
ਆ ਮੈਂ ਬਾਹਰ ਹੋਇਆ ਓਏ।
ਜੇ ਵਲੌਗ ਤੁਹਾਨੂੰ ਲੱਗਿਆ ਚੰਗਾ, ਵਲੌਗ ਨੂੰ ਕਰ ਦਿਓ ਸਾਡੇ ਨੂੰ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਪਿਆਰਾ ਜਿਹਾ ਕਰ ਦਿਓ ਕਮੈਂਟ ਆਪਦਾ, ਜਿਸ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਰਹੇ।
ਚੱਕ ਬਾਈ ਹੋ ਗਈ।
ਤੇ ਨਵੇਂ ਨਵੇਂ ਪੰਜਾਬੀ ਤੇ ਘੈਂਟ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।
ਮਨਜੀਤ
ਹੋਰ।
ਸਭ ਆਦਾ।